ਸੰਗਰੂਰ ਦੇ lehragaga 'ਚ ਕਤਲ ਦੀ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਕੇ ਮਾਂ ਨੂੰ ਬੰਧਕ ਬਣਾ ਕੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਕਿਸ ਤਰੀਕੇ ਨਾਲ ਮਾਂ ਦੇ ਸਾਹਮਣੇ ਹੀ ਉਸਦੇ ਪੁੱਤ ਨੂੰ ਤਸੀਹੇ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਨਕਾਬਪੋਸ਼ ਮੁਲਜ਼ਮਾਂ ਨੇ ਮਾਂ ਨੂੰ ਬੰਨ੍ਹ ਕੇ ਬੇਟੇ ਦਾ ਕਤਲ ਕੀਤਾ ਤੇ ਸੀਸੀਟੀਵੀ 'ਚ ਘਰ ਦੇ ਅੰਦਰ ਦਾਖਲ ਹੁੰਦੇ ਨੇ ਇਹ ਬਦਮਾਸ਼, ਇਹ ਮੁਲਜ਼ਮ। ਪਹਿਲਾਂ ਉਹਨਾਂ ਨੇ ਮਾਂ ਨੂੰ ਬੰਨ੍ਹਿਆ ਤੇ ਉਸ ਤੋਂ ਬਾਅਦ ਦੋ ਨਕਾਬਪੋਸ਼ਾਂ ਨੇ ਪੁੱਤ ਨੂੰ ਕਤਲ ਕਰ ਦਿੱਤਾ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਆਪਸੀ ਰੰਜਿਸ਼ ਹੈ ਜਾਂ ਹੋਰ ਕੋਈ ਮਾਮਲਾ ਹੈ। ਇਹ ਤਸਵੀਰ ਤੁਸੀਂ ਤੁਹਾਨੂੰ ਮ੍ਰਿਤਕ ਦੀ ਅਸੀਂ ਵਿਖਾ ਰਹੇ ਹਾਂ ਤਾਂ ਕਿਸ ਤਰੀਕੇ ਨਾਲ ਘਰ ਦੇ ਅੰਦਰ ਦੀਆਂ ਤਸਵੀਰਾਂ ਵੀ ਕਿਸ ਤਰੀਕੇ ਨਾਲ ਮੁਲਜ਼ਮ ਘਰ ਦੇ ਅੰਦਰ ਦਾਖਲ ਹੁੰਦੇ ਨੇ। ਦੋ ਨਕਾਬਪੋਸ਼ ਮੁਲਜ਼ਮ ਇਹ ਦੱਸੇ ਜਾ ਰਹੇ ਨੇ, ਆਪਸੀ ਰੰਜਿਸ਼ ਹੈ ਜਾਂ ਹੋਰ ਕੋਈ ਵਜ੍ਹਾ ਹੈ। ਪੁਲਿਸ ਵੱਖ-ਵੱਖ ਐਂਗਲਸ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਮਾਂ ਨੂੰ ਪਹਿਲਾਂ ਮੁਲਜ਼ਮਾਂ ਨੇ ਬੰਧਕ ਬਣਾਇਆ ਕਿਉਂਕਿ ਘਰ 'ਚ ਪਹਿਲਾਂ ਦਾਖਲ ਹੁੰਦੇ ਨੇ। ਕਿਸ ਤਰੀਕੇ ਨਾਲ ਸਮਾਨ ਘਰ ਦੇ ਅੰਦਰ ਖਿੰਡਿਆ ਹੋਇਆ ਸਾਫ਼ ਤੌਰ ਤੇ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ। ਤੇ ਹੁਣ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਫੋਰੈਂਸਿਕ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਸੈਂਪਲਸ ਕਲੈਕਟ ਕੀਤੇ ਜਾ ਰਹੇ ਨੇ ਕਿਉਂਕਿ ਮਾਂ ਨੂੰ ਪਹਿਲਾਂ ਬਦਮਾਸ਼ਾਂ ਨੇ, ਮੁਲਜ਼ਮਾਂ ਨੇ ਬੰਧਕ ਬਣਾਇਆ ਤੇ ਉਸ ਤੋਂ ਬਾਅਦ ਮਾਂ ਦੇ ਸਾਹਮਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਸੀਸੀਟੀਵੀ 'ਚ ਘਰ ਦੇ ਅੰਦਰ ਦਾਖਲ ਹੁੰਦੇ ਇਹ ਮੁਲਜ਼ਮ ਤਸਵੀਰਾਂ 'ਚ ਕੈਪਚਰ ਹੋਏ ਨੇ। ਪਹਿਲਾਂ ਉਹਨਾਂ ਨੇ ਮਾਂ ਨੂੰ ਬੰਨਿਆ ਤੇ ਉਸ ਤੋਂ ਬਾਅਦ ਨਕਾਬਪੋਸ਼ਾਂ ਨੇ ਪੁੱਤ ਨੂੰ ਕਤਲ ਕਰ ਦਿੱਤਾ। ਤੇ ਇਹ ਗਲੀ ਦੀਆਂ ਤਸਵੀਰਾਂ ਨੇ ਜਦੋਂ ਕਿ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਮੁਲਜ਼ਮ ਸ਼ਰੇਆਮ ਗਲੀ 'ਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਘਰ 'ਚ ਇਹ ਦਾਖਲ ਹੋਏ। ਰਾਤ ਦਾ ਇਹ ਪੂਰਾ ਵੇਲਾ ਹੈ। ਇੱਕ ਮਹਿਲਾ ਵੀ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜੋ ਮਹਿਲਾ ਹੈ ਇਸ ਮ੍ਰਿਤਕ ਦੀ ਮਾਂ ਦੱਸੀ ਜਾ ਰਹੀ ਹੈ। ਸਭ ਤੋਂ ਪਹਿਲਾਂ ਇਸ ਮਹਿਲਾ ਨੂੰ ਬੰਧਕ ਉਹਨਾਂ ਨੇ ਬਣਾਇਆ ਤੇ ਉਸ ਤੋਂ ਬਾਅਦ ਮਾਂ ਦੇ ਸਾਹਮਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵਜ੍ਹਾ ਕੀ ਹੈ ਇਹ ਕਲੀਅਰ ਨਹੀਂ ਹੋ ਪਾਈ ਹੈ ਕਿ ਕੋਈ ਆਪਸੀ ਰੰਜਿਸ਼ ਹੈ ਜਾਂ ਹੋਰ ਕੋਈ ਪੂਰਾ ਮਾਮਲਾ ਹੈ। ਇਹ ਇਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਆਪਣੇ ਪੱਧਰ ਤੇ ਕੀਤੀ ਜਾ ਰਹੀ ਹੈ। ਪਰ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਨਾਲ ਰਾਤ ਦਾ ਸਮਾਂ ਹੈ, ਸੁਨਸਾਨ ਗਲੀ ਹੈ, ਮਹਿਲਾ ਇਹ ਜ਼ਰੂਰ ਤਸਵੀਰਾਂ 'ਚ ਦੇਖੀ ਜਾ ਸਕਦੀ ਹੈ। ਪਰ ਦੂਸਰੇ ਪਾਸੇ ਗਲੀ 'ਚ ਜਾਂਦੇ ਹੋਏ ਇਹ ਤਿੰਨ ਨਕਾਬਪੋਸ਼ ਬਦਮਾਸ਼ ਵੀ ਸਾਫ਼ ਤੌਰ ਤੇ ਤਸਵੀਰਾਂ 'ਚ ਕੈਪਚਰ ਹੋਏ ਨੇ। ਆਲੇ ਦੁਆਲੇ ਹੋਰ ਲੱਗੇ ਸੀਸੀਟੀਵੀ ਫੁਟੇਜ ਵੀ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਜੁੜੇ ਨੇ। ਚਰਨਜੀਤ, ਪੂਰਾ ਮਾਮਲਾ ਕੀ ਕੁਝ ਹੈ, ਕੌਣ ਇਹ ਬਦਮਾਸ਼ ਨੇ, ਕਿਉਂ ਇਹ ਕਤਲ ਕੀਤਾ ਗਿਆ?
ਤਾਂ ਬਿਲਕੁਲ ਇਹ ਜਿਹੜੇ ਬਦਮਾਸ਼ ਨੇ ਕਿਤੇ ਨਾ ਕਿਤੇ ਨਕਾਬਪੋਸ਼ ਇਹ ਬਦਮਾਸ਼ ਘਰ ਦੇ ਵਿੱਚ ਪਹਿਲਾਂ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਮਾਂ ਤੇ ਪੁੱਤ ਕ੍ਰਿਸ਼ਨ ਕੁਮਾਰ ਤੇ ਉਹਨਾਂ ਦੀ ਜਿਹੜੀ ਮਾਂ ਹੈਗੀ ਸੀ ਉਹ ਘਰ ਦੇ ਵਿੱਚ ਸੀ। ਜਿਸ ਤਰੀਕੇ ਨਾਲ ਤਸਵੀਰਾਂ ਸੀਸੀਟੀਵੀ ਦੇ ਵਿੱਚ ਵਾਇਰਲ ਵੀ ਹੋ ਰਹੀਆਂ ਨੇ, ਕੈਦ ਵੀ ਹੋਈਆਂ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਮੂੰਹ ਢੱਕੇ ਹੋਏ ਨੇ, ਉੱਪਰ ਜਿਹੜਾ ਸ਼ਾਲ ਜਾਂ ਲੂਈ ਜਿਸ ਤਰੀਕੇ ਨਾਲ ਆਪਾਂ ਲੈ ਲੈਂਦੇ ਹਾਂ ਉਹ ਲਈ ਹੋਈ ਹੈ ਤੇ ਇਹ ਲੋਕ ਘਰ ਦੇ ਅੰਦਰ ਦਾਖਲ ਹੁੰਦੇ ਨੇ। ਪਹਿਲਾਂ ਮਾਂ ਨੂੰ ਬੰਨ੍ਹਦੇ ਨੇ, ਪਹਿਲਾਂ ਮਾਂ ਦਾ ਮੂੰਹ ਬੰਨਿਆ ਜਾਂਦਾ, ਉਹਨਾਂ ਦੇ ਹੱਥ ਬੰਨੇ ਜਾਂਦੇ ਨੇ, ਪੈਰ ਬੰਨੇ ਜਾਂਦੇ ਨੇ, ਜਿਸ ਤਰੀਕੇ ਨਾਲ ਮਾਂ ਨੇ ਖੁਦ ਦੱਸਿਆ, ਤੇ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨਾਲ ਮਾਰਕੁੱਟ ਹੁੰਦੀ ਹੈ।
ਹੂੰ
ਇੱਕ ਹੋਰ ਵੀ ਜਾਣਕਾਰੀ ਸਾਹਮਣੇ ਆਈ ਆ ਜੋ ਸ਼ਹਿਰ ਦੇ ਲੋਕਾਂ ਤੋਂ ਪਤਾ ਚੱਲ ਰਿਹਾ ਕਿ ਜਿਹੜਾ ਕ੍ਰਿਸ਼ਨ ਕੁਮਾਰ ਸੀ ਕਿਤੇ ਨਾ ਕਿਤੇ ਉਹ ਦੜੇ ਸੱਟੇ ਦੇ ਕੰਮ ਦੇ ਨਾਲ ਸੰਬੰਧ ਰੱਖਦਾ ਸੀ, ਜਿਸ ਦੇ ਕਾਰਨ ਤਕਰੀਬਨ ਤੀਹ ਚਾਲੀ ਹਜ਼ਾਰ ਰੁਪਇਆ ਉਹਨਾਂ ਨੇ ਇਸ ਇਹਨਾਂ ਵਿਅਕਤੀਆਂ ਦਾ ਦੇਣਾ ਸੀ। ਜਿਵੇਂ ਮਾਂ ਨੇ ਵੀ ਇਹ ਗੱਲ ਕਬੂਲ ਕੀਤੀ ਹੈ ਕਿ ਸਭ ਤੋਂ ਪਹਿਲਾਂ ਆ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਪੈਸੇ ਦਿਓ। ਉਹ ਜਿਹੜੇ ਹਮਲਾਵਰ ਸੀ ਉਹਨਾਂ ਨੇ ਕ੍ਰਿਸ਼ਨ ਕੁਮਾਰ ਤੋਂ ਪੈਸੇ ਮੰਗੇ ਨੇ ਕਿ ਤੀਹ ਚਾਲੀ ਹਜ਼ਾਰ ਰੁਪਇਆ ਤੁਸੀਂ ਜਿਹੜਾ ਮੇਰਾ ਦੇਣਾ ਉਹ ਮੇਰਾ ਪੈਸਾ ਦਿਓ।
ਹੂੰ
ਜਦੋਂ ਉਹ ਤੋਂ ਨਾ ਨੁੱਕਰ ਕੀਤੀ ਗਈ ਤਾਂ ਉਸ ਤੋਂ ਬਾਅਦ ਜਾ ਕੇ ਕਿਤੇ ਹਮਲਾ ਹੋਇਆ ਤੇ ਹਮਲੇ ਦੇ ਵਿੱਚ ਕ੍ਰਿਸ਼ਨ ਕੁਮਾਰ ਦੀ ਮੌਤ ਹੋ ਚੁੱਕੀ ਆ।
ਹੂੰ
ਤੇ ਫੋਰੈਂਸਿਕ ਟੀਮਾਂ ਜਿਹੜੀਆਂ ਹੈਗੀਆਂ ਨੇ ਹੁਣ ਘਰ ਦੇ ਵਿੱਚੋਂ ਹੱਥਾਂ ਦੇ ਨਿਸ਼ਾਨ ਲੈ
ਚਰਨਜੀਤ, ਕਿਸ ਵੈਪਨ ਦਾ ਇਸਤੇਮਾਲ ਕੀਤਾ ਗਿਆ?
ਤਾਂ ਜੋ ਹੁਣ ਤੱਕ ਪੁਲਿਸ ਨੇ ਡਿਟੇਲ ਦਿੱਤੀ ਆ ਕਿ ਮਾਰ ਕੁੱਟ ਕੀਤੀ ਗਈ ਆ, ਉਹਨਾਂ ਦੇ ਕੋਲੇ ਹਥਿਆਰ ਸੀ, ਮਾਰ ਕੁੱਟ ਕੀਤੀ ਗਈ ਆ, ਪਰ ਉਹ ਸਿਰ ਦੇ ਵਿੱਚ ਸੱਟ ਦੇ ਨਾਲ ਮੌਤ ਹੁੰਦੀ ਹੈ ਜਾਂ ਗਲਾ ਘੁੱਟਣ ਦੇ ਨਾਲ ਮੌਤ ਹੁੰਦੀ ਹੈ, ਉਹ ਸਾਰਾ ਜਿਹੜਾ ਹੈਗਾ ਮੈਡੀਕਲ ਰਿਪੋਰਟਾਂ ਤੋਂ ਬਾਅਦ ਜਾਣਕਾਰੀ ਸਾਹਮਣੇ ਨਿਕਲ ਕੇ ਆਊਗੀ।
ਹੂੰ ਹੂੰ ਹੂੰ
ਪਰ ਇੰਨੀ ਕੁ ਜਾਣਕਾਰੀ ਹੈ ਕਿ ਕ੍ਰਿਸ਼ਨ ਕੁਮਾਰ ਦੀ ਸੰਤਾਲੀ ਸਾਲ ਦੇ ਲਗਭਗ ਉਮਰ ਸੀ। ਉਹਨਾਂ ਦੇ ਮਾਂ ਨੂੰ ਬੰਨ੍ਹ ਕੇ ਮਾਂ ਦੇ ਸਾਹਮਣੇ ਹੀ ਜਿਹੜੀ ਹੈਗੀ ਆ ਬੇਟੇ ਦੀ ਕੁੱਟਮਾਰ ਕਰਕੇ ਜਿਹੜਾ ਹੈਗਾ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਹੂੰ
ਤੇ ਪੁਲਿਸ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ, ਸੀਸੀਟੀਵੀ ਕੈਮਰੇ ਅਸੀਂ ਖੰਗਾਲ ਰਹੇ ਹਾਂ, ਬਹੁਤ ਜਲਦੀ ਜਿਹੜੇ ਤਿੰਨ ਨਕਾਬਪੋਸ਼ ਸੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਪੁਲਿਸ ਦਾਅਵਾ ਕਰ ਰਹੀ ਆ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਮੋਟੇ ਤੌਰ ਤੇ ਇਹ ਪੈਸੇ ਦੇ ਲੈਣ ਦੇਣ ਦਾ ਪੂਰਾ ਮਾਮਲਾ ਹੈ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਕ੍ਰਿਸ਼ਨ ਕੁਮਾਰ ਇਹ ਸ਼ਖਸ ਹੈ ਜਿਸ ਦੀ ਕੀ ਮੌਤ ਹੋਈ ਹੈ। ਬਦਮਾਸ਼ ਤਿੰਨ ਨਕਾਬਪੋਸ਼ ਘਰ ਦੇ ਅੰਦਰ ਦਾਖਲ ਹੁੰਦੇ ਨੇ ਕਿਉਂਕਿ ਸੱਟੇ ਦਾ ਕੰਮ ਕਰਦਾ ਸੀ ਮ੍ਰਿਤਕ ਕ੍ਰਿਸ਼ਨ ਕੁਮਾਰ। ਜੋ ਤਿੰਨ ਨਕਾਬਪੋਸ਼ ਬਦਮਾਸ਼ ਆਏ ਸੀ ਉਹਨਾਂ ਦੇ ਵੱਲੋਂ ਤੀਹ ਤੋਂ ਚਾਲੀ ਹਜ਼ਾਰ ਮੰਗੇ ਗਏ ਕਿਉਂਕਿ ਕ੍ਰਿਸ਼ਨ ਕੁਮਾਰ ਨੇ ਉਹਨਾਂ ਦੇ ਪੈਸੇ ਦੇਣੇ ਸੀ, ਜਿਸ ਨੂੰ ਲੈ ਕੇ ਪਹਿਲਾਂ ਮਾਰ ਕੁਟਾਈ ਕੀਤੀ ਗਈ ਤੇ ਉਸ ਤੋਂ ਬਾਅਦ ਸਿਰ 'ਚ ਗੰਭੀਰ ਸੱਟ ਲੱਗੀ, ਜਿਸ ਦੇ ਕਰਕੇ ਕ੍ਰਿਸ਼ਨ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰ ਦੂਸਰੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਛੇਤੀ ਹੀ ਇਹਨਾਂ ਨਕਾਬਪੋਸ਼ ਬਦਮਾਸ਼ਾਂ ਨੂੰ ਫੜ ਲਿਆ ਜਾਏਗਾ। ਮੌਕੇ ਦੀਆਂ ਇਹ ਤਸਵੀਰਾਂ ਜਦੋਂ ਕਿ ਪੁਲਿਸ ਘਰ ਦੇ ਅੰਦਰ ਆਈ, ਇੱਥੇ ਪੂਰੀ ਘਟਨਾ ਨੂੰ ਅੰਜਾਮ ਇਹਨਾਂ ਬਦਮਾਸ਼ਾਂ ਦੇ ਵੱਲੋਂ ਦਿੱਤਾ ਗਿਆ। ਮਾਂ ਨੂੰ ਘਰ ਦੇ ਅੰਦਰ ਹੀ ਬੰਨਿਆ ਗਿਆ ਤੇ ਮਾਂ ਦੇ ਸਾਹਮਣੇ ਹੀ ਪੁੱਤ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਸਰ, ਇੱਕ ਵਾਰਦਾਤ ਹੋਈ ਹੈ lehragaga ਦੇ ਵਿੱਚ, ਕਿਹੜੇ ਵਾਰਡ 'ਚ, ਕੀ ਜਾਣਕਾਰੀ ਹੈ ਜੀ?
ਇਹ ਰਾਤ ਸੂਚਨਾ ਮਿਲੀ ਸੀ ਸਾਨੂੰ ਕਿ ਵਾਰਡ ਨੰਬਰ ਬਾਰਾਂ ਲਹਿਰਾ ਵਿਖੇ ਇੱਕ ਕ੍ਰਿਸ਼ਨ ਕੁਮਾਰ ਨੀਟਾ ਨਾਂ ਦਾ ਵਿਅਕਤੀ ਹੈ, ਜਿੱਥੇ ਉਹ ਮਾਂ ਪੁੱਤ ਦੋਨੇ ਰਹਿੰਦੇ ਸੀਗੇ ਤੇ ਉਸ ਘਰ ਵਿੱਚ ਤਿੰਨ ਬੰਦੇ ਨਕਾਬਪੋਸ਼ ਰਾਤ ਨੂੰ ਐਂਟਰ ਹੋਏ ਤੇ ਜਿਨ੍ਹਾਂ ਨੇ ਉਹਨਾਂ ਤੇ ਆ ਕੇ ਹਮਲਾ ਕੀਤਾ, ਜਿਸ ਦੌਰਾਨ ਜਿਹੜਾ ਕ੍ਰਿਸ਼ਨ ਕੁਮਾਰ ਨੀਟਾ ਉਹਦੀ ਡੈਥ ਹੋ ਗਈ ਹੈ। ਜਿਹਦੇ ਸੰਬੰਧ ਚ ਅਸੀਂ ਅਹ, ਮੁਕੱਦਮਾ ਦਰਜ ਕਰ ਲਿਆ ਅਹ, ਕਤਲ ਦੀਆਂ ਧਾਰਾਵਾਂ ਦੇ ਤਹਿਤ ਤੇ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਇਹਦੇ ਪਿੱਛੇ ਪੂਰਾ ਕੀ ਮੋਟਿਵ ਹੈ, ਕੌਣ ਕੌਣ ਬੰਦੇ ਨੇ, ਉਹ ਅਸੀਂ ਜਲਦੀ ਹੀ ਟ੍ਰੇਸ ਕਰ ਲਵਾਂਗੇ।